ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਬਣਦਾ ਜੀ ਤੁਹਾਡਾ। ਅੱਜ ਦੀ ਵਿਜ਼ਿਟ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਨੂੰ ਪੱਟੀ। ਬਾਈ ਜਸ਼ਨ ਕੋਲ ਪਹੁੰਚ ਚੁੱਕੇ ਹਾਂ, ਵਧੇਰੇ ਜਾਣਕਾਰੀ ਲੈ ਕੇ ਦਿੰਨੇ ਆ, ਐਂਡ ਤੱਕ ਜਰੂਰ ਬਣੇ ਰਹੋ। ਇੱਕ ਵੈੜ ਲੈ ਕੇ ਆਇਆ, ਆਓ ਕਰੀਏ ਗੱਲਬਾਤ। ਬਾਈ ਜਸ਼ਨ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਆ?
ਵਧੀਆ ਵਧੀਆ ਜੀ।
ਠੀਕ ਠਾਕ?
ਹਾਂਜੀ, ਵਧੀਆ ਜੀ।
ਠੀਕ ਆ ਜੀ। ਨਾਮ ਪਿੰਡ ਦਾ ਤੇ ਆਪਣਾ ਨਾਮ ਐਡਰੈਸ ਨੋਟ ਕਰੀਏ।
ਨਾਂ ਜਸ਼ਨਦੀਪ ਸਿੰਘ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਤੇ ਪਿੰਡ ਸੁਰ ਸਿੰਘ।
ਹਾਂ, ਠੀਕ ਆ। ਤੇ ਮੋਬਾਈਲ ਨੰਬਰ ਪਤਾ?
7974931742।
ਠੀਕ ਆ ਜੀ। ਇੱਕੋ ਵੈੜ?
ਹਾਂਜੀ, ਇੱਕੋ ਜੀ।
ਜਰਸੀ ਆ ਗਈ।
ਹਾਂਜੀ।
ਹਾਂ, ਕਿੰਨਾ ਦੁੱਧ ਪੱਕਾ?
ਦੁੱਧ 8 ਕਿਲੋ ਪੱਕਾ।
8 ਕਿਲੋ ਪੱਕਾ ਹਨਾ?
ਹਾਂਜੀ।
ਦੋਵੇਂ ਟਾਈਮ ਹੀ ਓਕੇ ਥਣ ਤੋਂ?
ਹਾਂਜੀ ਹਾਂਜੀ, ਥਾਂ ਤੋਂ ਕਰਾ ਦਿੰਦੇ।
ਤੋਰਾ ਕਰਾਈਏ ਚੈੱਕ ਖੋਲ ਕੇ? ਲਓ ਜੀ ਸੱਜਣੋ, ਤੋਰਾ ਕਰਾਉਣੇ ਤੁਹਾਨੂੰ ਚੈੱਕ। ਥਣ ਲੇਵਾ ਬਹੁਤ ਸੋਹਣਾ, 8 ਕਿਲੋ ਮੌਕੇ ਦਾ ਦੁੱਧ ਜਿਹੜਾ।
ਐ ਪੂਰੀ ਠੰਡੀ ਸੀਲ ਆ।
ਵਾਹ ਜੀ ਵਾਹ, ਵਾਹ ਜੀ ਵਾਹ, ਪੂਰੀ ਬਰਫ ਲਾਈ ਜੀ ਜੀ।
ਹਾਂਜੀ, ਪੂਰੀ ਬਰਫ।
ਖੋਲ ਕੇ ਵੀਰ ਜੀ, ਖੋਲ ਕੇ ਤੋਰਾ ਕਰਾਓ ਚੈੱਕ ਤੁਸੀਂ। ਲਓ ਜੀ ਸੱਜਣੋ, ਇੱਕੋ ਵੈੜ ਆ ਤੇ ਮੁੱਲ ਬੜਾ ਛੋਟਾ ਜਿਹਾ ਕਰਨਾ ਵੀਰ ਨੇ, ਉੜਦੀਆਂ ਵਾਲਾ ਹੀ ਫਿਕਸ ਹੀ। ਲਓ ਜੀ, ਵਾਹ, 8 ਕਿਲੋ ਦੁੱਧ ਆ। ਲਾਇਓ ਮੋੜ ਲਿਆਓ। ਲਓ ਜੀ, ਲਓ ਸੱਜਣੋ, ਥਣ ਬੜੇ ਸੋਹਣੇ ਆ। ਪਹਿਲਾ ਹੀ ਸੂਆ ਵੱਛੀ ਆ ਪਲੂਣ। ਤੇ ਬਾਈ ਜਸ਼ਨ, ਮੁੱਲ ਕੀ ਕਰਦੇ ਆ?
ਮੁੱਲ 25,000, 23 ਦੀ ਐਂਡ।
ਹਾਂ, 23 the and ਨਹੀਂ, ਹੋਰ ਕਰ ਦਈਏ ਮਾਨਤਾ ਨਾ, 20 ਦੀ ਐਂਡ ਕਰ ਦਈਏ, ਪੂਰੇ 20 ਦੀ ਕਰ ਦਈਏ।
ਹਾਂਜੀ,
ਹਾਂ ਤੇ ਨਾ ਹੀ ਜਾਣ ਦਈਏ।
ਠੀਕ ਆ ਜੀ।
ਠੀਕ ਆ, ਤੇ ਆਪੇ ਪਿਆਰ ਮੁਹੱਬਤ ਘਰ ਆਇਆਂ ਦਾ ਜੇ ਕਰਨਾ ਉਹ ਕਰ ਦਿਓ, ਨਹੀਂ ਠੀਕ ਆ। ਤੇ ਮੁੱਲ ਬੜਾ ਸੱਜਣੋ ਜਾਇਜ਼ ਕਰਾਤਾ ਏ, ਤੇ ਭਾਵੇਂ ਮੁੰਡੇ ਨਾਲ ਮੁੰਡੇ ਦਾ ਪਾਪਾ ਲੜੇ, ਤੇ 20,000 ਦੀ ਮੁੰਡੇ ਨੇ ਕਰਤੀ ਆ, ਤੇ ਉੜਦੀਆਂ ਵਾਲਾ ਹੀ ਭਾਅ ਏ।
ਅਜੇ ਦਿਹਾੜੀ ਸਾਂਭਣ ਵਾਲੀ ਆ ਗਾਂ।
ਠੀਕ ਆ, 8 ਕਿਲੋ ਦੁੱਧ ਪੱਕਾ,
7 ਦੀ ਗਰੰਟੀ ਦੇਵਾਂਗੇ।
ਜਿਹੜਾ ਵੀ ਕੋਈ ਆਨਲਾਈਨ ਖਰੀਦੇ ਹਨਾ। ਲਓ ਵਾਹ ਜੀ ਵਾਹ ਸੱਜਣੋ, ਥਣ ਵੇਖੋ ਕਿੱਡੇ ਸੋਹਣੇ ਲੱਗੇ ਆ ਚਾਰੇ ਹੀ।
ਹਾਂਜੀ, ਆਨਲਾਈਨ 7 ਕਿਲੋ ਦੀ ਗਰੰਟੀ।
ਠੀਕ ਆ, ਤੇ ਜਰਸੀ ਆ ਗਈ ਪੰਜਾਬ ਵਾਲੀ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਰੱਬ ਰਾਖਾ ਜੀ ਸੱਜਣੋ।